ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਮੈਂ ਗੱਲ ਕਹਿ ਦੇਣਾ ਚਾਹੁੰਦਾ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਮੇਰਾ ਵੀਰ, ਅੱਜ ਦੀ ਗੱਲਬਾਤ ਨੂੰ ਧੜਾ ਧੜ ਸਾਂਝੀਆਂ ਸਾਂਝੀ ਕਰਦੀ ਤੁਰੇ ਜਾਓ। ਗੱਲਬਾਤ ਸਾਰੀ ਗਰੁੱਪਾਂ ਗਰਾਪਾਂ 'ਚ ਵੀ ਪਾ ਦਿਓ। ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਅਹਿਮ ਤੇ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਉਹੋ ਜਿਹੀਆਂ ਖਬਰਾਂ, ਰੀਲਾਂ, ਪੋਸਟਾਂ, ਵੀਡੀਓ ਠਾ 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 ਸਾਂਝੀਆਂ ਕਰਦੇ ਰਹਿੰਦੇ ਜਿਹਦਾ ਕੋਈ ਮੂੰਹ ਸਿਰ ਨਹੀਂ ਹੁੰਦਾ। ਅੱਜ ਆਪਾਂ ਗੱਲ ਕਰਨੀ ਹੈ ਵੀ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਹੋਂਦ ਨੂੰ ਬਚਾਉਣਾ, ਸਾਡੀ ਸੱਭਿਅਤਾ ਨੂੰ ਬਚਾਉਣਾ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ, ਉਹਨੂੰ ਬਚਾਉਣਾ ਤਾਂ ਸਾਡੇ ਲਈ, ਪੂਰੇ ਸਮੁੱਚੇ ਪੰਜਾਬੀਆਂ ਲਈ ਇਹ ਆਵਾਜ਼ ਬੁਲੰਦ ਕਰਨਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਕਹਿਣਾ ਕਿ ਮੈਂ ਇਸ ਮੇਰੀ ਗੱਲਬਾਤ ਨੂੰ ਮੇਰਾ ਵੀਰ ਲਗਾਤਾਰ ਸਾਂਝੇ ਕਰਦਾ ਤੁਰੇ ਜਾਓ, ਕਿਉਂਕਿ ਬਹੁਤ ਹੀ ਮਹੱਤਵਪੂਰਨ ਗੱਲ ਜਾਂ ਕਾਨੂੰਨ ਅੱਜ ਕਹਿ ਦਈਏ ਇੱਕ ਸੂਬੇ ਦੀ ਸਰਕਾਰ ਵੱਲੋਂ ਬਣਾਇਆ ਗਿਆ, ਜਿਹੜੇ ਕਾਨੂੰਨ ਨੂੰ ਲੈ ਕੇ ਅਸੀਂ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹਾਂ। ਸਰਕਾਰਾਂ ਦੇ ਅੱਗੇ ਵੀ ਆਪਣੀ ਪ੍ਰਪੋਜ਼ਲ ਰੱਖੀ ਆ, ਸਰਕਾਰਾਂ ਦੇ ਅੱਗੇ ਏਜੰਡਾ ਰੱਖਿਆ। ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਇਹ ਭੇਜ ਚੁੱਕੇ ਹਾਂ, ਚਿੱਠੀਆਂ ਲਿਖ ਚੁੱਕੇ ਹਾਂ, ਮੇਲਾਂ ਕਰ ਚੁੱਕੇ ਹਾਂ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ, ਅਹੁਦੇਦਾਰ ਨੇ, ਉਹਨਾਂ ਨੂੰ ਇਹ ਸਾਰਾ ਕੁਝ ਭੇਜ ਚੁੱਕੇ ਹਾਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਸੋ ਹੁਣ ਮੈਂ ਆਪਣੇ ਮੁੱਦੇ ਤੇ ਆਉਣਾ, ਗੱਲ ਤੇ ਆਉਣਾ। ਮੇਰਾ ਵੀਰ, ਤੈਨੂੰ ਠਾ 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 ਕਰਕੇ ਸਿੱਟ ਦਿਓ ਕਰਾਂ। ਸੋ ਸਭ ਤੋਂ ਪਹਿਲਾਂ ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਅੱਜ ਉੱਤਰਾਖੰਡ ਸਰਕਾਰ ਦਾ ਫੈਸਲਾ ਜਿਹੜਾ ਲਿਆ ਗਿਆ, ਉੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉੱਤਰਾਖੰਡ ਦਾ ਮੁੱਖ ਮੰਤਰੀ ਹੈ ਪੁਸ਼ਕਰ ਸਿੰਘ ਧਾਮੀ, ਉਹਨੇ ਅੱਜ ਇੱਕ ਫੈਸਲਾ ਕੀਤਾ ਤੇ ਉਹਨੇ ਇੱਕ ਟਵੀਟ ਵੀ ਕੀਤਾ ਤੇ ਅੱਜ ਹੈਡਲਾਈਨ ਅਖਬਾਰਾਂ ਦੀ ਆ, ਸੁਰਖੀਆਂ ਬਣੀਆਂ ਇਹ ਖਬਰ ਅਖਬਾਰਾਂ ਦੀ। ਉਹ ਮੈਂ ਤੁਹਾਨੂੰ ਖਬਰ ਥੋੜੀ ਜਿਹੀ ਪੜ੍ਹ ਕੇ ਸੁਣਾਉਣਾ, ਧਿਆਨ ਦੇ ਨਾਲ ਸੁਣਨਾ ਤੇ ਆਪਣੇ ਲਈ ਕਿਵੇਂ ਤੇ ਕਿੰਨਾ ਜ਼ਰੂਰੀ ਆ। ਉਹਨਾਂ ਨੇ ਇੱਕ ਅੱਜ ਦੀ ਖਬਰ ਹੈ ਕਿ Uttarakhand to stop outsiders from buying farm land in ਗਿਆਰਾਂ ਆਫ ਤੇਰਾਂ ਡਿਸਟ੍ਰਿਕਟ, ਵੀ ਉੱਤਰਾਖੰਡ ਦੇ ਵਿੱਚ ਜਿਹੜੇ ਤੇਰਾਂ ਜ਼ਿਲ੍ਹੇ ਆ, ਉਹਨਾਂ ਵਿੱਚ ਕੋਈ ਵੀ ਬਾਹਰਲਾ ਬੰਦਾ ਆ ਕੇ ਵਾਹੀ ਯੋਗ ਜਿਹੜੀ ਜ਼ਮੀਨ ਹੈ, ਐਗਰੀਕਲਚਰ ਲੈਂਡ ਆ, ਧਰਤੀ ਆ, ਚਾਹੇ ਬਾਗਬਾਨੀ ਵਾਲੀ ਜ਼ਮੀਨ ਆ, ਜਿਹੜੀ ਉਪਜਾਊ ਜ਼ਮੀਨ ਹੈ ਜਿੱਥੇ ਅਨਾਜ ਪੈਦਾ ਹੁੰਦਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਅੱਜ ਇਹ ਕੈਬਨਿਟ ਦੇ ਵਿੱਚ ਪਾਸ ਕਰਤਾ ਉੱਥੋਂ ਦੀ ਸਰਕਾਰ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਜ਼ਮੀਨ ਨਹੀਂ ਲੈ ਸਕਦਾ।
ਇਹ ਅੱਜ ਦੀ ਖਬਰ ਹੈ। ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ ਹੈ ਤੇ ਉਹਨੇ ਟਵੀਟ ਕਰਕੇ ਵੀ ਜਾਣਕਾਰੀ ਦਿੱਤੀ ਹੈ ਤੇ ਅੱਜ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਹੈ। ਅੱਗੇ ਧਿਆਨ ਨਾਲ ਸੁਣਿਓ, ਉਹਨਾਂ ਦਾ ਤੇ ਸਾਡਾ ਫਰਕ ਕੀ ਹੈ, ਸਾਡੇ ਗਦਾਰ ਲੀਡਰਾਂ ਦਾ, ਸਾਡੇ ਲਾਹਨਤੀਆਂ ਦਾ ਤੇ ਉਹਨਾਂ ਦਾ ਕੀ ਫਰਕ ਹੈ, ਉਹ ਦੇਖੋ ਧਿਆਨ ਨਾਲ। ਅਗਲੀ ਅਗਲੀ ਜਿਹੜੀ ਇਹ ਗੱਲ ਕਹਿੰਦਾ ਜਿਹੜਾ ਧਾਮੀ, ਪੁਸ਼ਕਰ ਸਿੰਘ ਧਾਮੀ ਉੱਤਰਾਖੰਡ ਦਾ ਮੁੱਖ ਮੰਤਰੀ, ਉਹ ਅਗਲੀ ਗੱਲ ਕੀ ਕਹਿੰਦਾ? ਕਹਿੰਦਾ, "This historic step will protect resources of state, culture, heritage and rights of citizens." ਉਹ ਕਹਿੰਦਾ ਅਸੀਂ ਆਪਣੇ ਜਿਹੜੇ ਰਿਸੋਰਸ ਨੇ, ਸਾਡੇ ਕੁਦਰਤੀ ਵਸੀਲੇ ਨੇ, ਸਾਡੀ ਧਰਤੀ, ਸਾਡੇ ਪਾਣੀ, ਸਾਡੇ ਜੋ ਵੀ ਸਾਡਾ ਕਲਚਰ ਹੈ, ਸਾਡਾ ਸੱਭਿਆਚਾਰ ਹੈ, ਸਾਡੀ ਵਿਰਾਸਤ ਹੈ, ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਲਿਆ। ਅੱਗੇ ਉਹਨੇ ਸਾਰੀ ਖਬਰ ਦੇ ਵਿੱਚ ਦੱਸਿਆ ਕਿ ਲੰਮੇ ਸਮੇਂ ਤੋਂ ਉੱਤਰਾਖੰਡ ਦੇ ਲੋਕਾਂ ਦੀ ਇਹ ਮੰਗ ਸੀ ਕਿ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਆ ਕੇ ਜ਼ਮੀਨ ਨਾ ਲੈ ਸਕੇ। ਅਸੀਂ ਉਹਨਾਂ ਲੋਕਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ, ਉਹਨਾਂ ਲੋਕਾਂ ਦੀ, ਸਾਡੇ ਉੱਤਰਾਖੰਡ ਦੇ ਲੋਕਾਂ ਦੀ, ਮੂਲ ਨਿਵਾਸੀ ਲੋਕਾਂ ਦੀ ਲੰਮੇ ਸਮੇਂ ਤੋਂ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਇਸ ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਕੈਬਨਿਟ ਦੇ ਵਿੱਚ, ਤੇ ਜਿਹੜਾ ਬਜਟ ਦਾ ਸੈਸ਼ਨ ਚੱਲ ਰਿਹਾ ਹੈ ਇਹਦੇ ਵਿੱਚ ਅਸੀਂ ਇਹ ਕਾਨੂੰਨ ਬਣਾ ਦੇਣਾ ਹੈ ਕਿ ਸਾਡੇ ਉੱਤਰਾਖੰਡ ਦੇ ਵਿੱਚ ਬਾਹਰਲਾ ਬੰਦਾ ਕੋਈ ਵੀ ਆ ਕੇ ਇੱਥੇ ਜ਼ਮੀਨ ਨਹੀਂ ਲੈ ਸਕਦਾ। ਇਹ ਅੱਜ ਦਾ ਉੱਤਰਾਖੰਡ ਸਰਕਾਰ ਦਾ ਇਹ ਫੈਸਲਾ ਹੈ। ਇੱਥੇ ਅਸੀਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਆਪਣੀ ਜ਼ਮੀਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਆਪਣੀ ਵਿਰਾਸਤ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੀ ਬੋਲੀ ਨੂੰ, ਆਪਣੇ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਸਾਡੇ ਮੱਥੇ ਤੇ ਉਹਦੀ ਟੈਗ ਮੜ੍ਹ ਦਿੱਤਾ ਜਾਂਦਾ ਹੈ ਕਿ ਦੇਸ਼ ਵਿਰੋਧੀ ਗੱਲਾਂ ਕਰਦੇ ਨੇ, ਇਹ ਦੇਸ਼ ਨੂੰ ਤੋੜਨ ਵਾਲੀਆਂ ਗੱਲਾਂ ਕਰਦੇ ਨੇ, ਇਹ ਸਹੀ ਨਹੀਂ ਹੈਗਾ। ਇੱਥੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ। ਜੇ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ, ਤਾਂ ਭਾਈ ਫਿਰ ਪੁਸ਼ਕਰ ਧਾਮੀ ਤਾਂ ਦੇਸ਼ ਧਰੋਹੀ ਹੋ ਗਿਆ। ਉਹਨੇ ਇਹ ਕਾਨੂੰਨ ਕਿਉਂ ਲਾਗੂ ਕਰਤਾ? ਸਮਝਣ ਦੀ ਲੋੜ ਆ ਵੀ ਉਹਨੇ ਫਿਰ ਇਹ ਕਾਨੂੰਨ ਕਿਉਂ ਲਾਗੂ ਕਰਤਾ ਵੀ ਇੱਥੇ ਕੋਈ ਵੀ ਬਾਹਰਲਾ ਬੰਦਾ ਉੱਤਰਾਖੰਡ ਦੇ ਵਿੱਚ ਆ ਕੇ ਸਾਡੀ ਜ਼ਮੀਨ ਨਹੀਂ ਖਰੀਦ ਸਕਦਾ। ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਉੱਨੀ ਸੌ ਉੱਨੀ ਸੌ ਬਹੱਤਰ ਦਾ ਉੱਨੀ ਸੌ ਬਹੱਤਰ ਦਾ ਕਾਨੂੰਨ ਹੈ ਕਿ ਇੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਰਾਜਸਥਾਨ ਦੇ ਵਿੱਚ ਉੱਨੀ ਸੌ ਬਾਹਠ ਦਾ ਕਾਨੂੰਨ ਹੈ ਕਿ ਇੱਥੇ ਕੋਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਇਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ, ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। ਫਿਰ ਉਹ ਦੇਸ਼ ਧਰੋਹੀ ਨਹੀਂ ਹੋਏ, ਉਹ ਦੇਸ਼ ਵਿਰੋਧੀ ਨਹੀਂ ਹੋਏ? ਸੰਵਿਧਾਨ ਇੱਕ ਹੈ, ਦੇਸ਼ ਇੱਕ ਹੈ, ਤੇ ਇਹਨਾਂ ਸੂਬਿਆਂ ਨੇ ਫਿਰ ਕਿਵੇਂ ਕਾਨੂੰਨ ਬਣਾ ਲਏ ਬਈ? ਤੇ ਪੰਜਾਬ ਇਹ ਕਾਨੂੰਨ ਸਾਡੇ ਵਾਲੇ ਲਾਹਨਤੀ, ਸਾਡੇ ਵਾਲੇ ਗਦਾਰ ਲੀਡਰ, ਜਦੋਂ ਅਸੀਂ ਇਹ ਗੱਲ ਕਰਦੇ ਆਂ ਤੇ ਨਾਲ ਦੀ ਨਾਲ ਰੌਲਾ ਪਾਉਣ ਲੱਗੇ, ਨਾ ਨਾ ਇਹ ਨਾ ਗੱਲ ਕਰਿਓ, ਸਾਨੂੰ ਐਂ ਕਹਿਣਗੇ, ਸਾਨੂੰ ਐਂ ਕਹਿਣਗੇ। ਹੱਦ ਹੋ ਗਈ ਯਾਰ।
ਅੱਜ ਪੰਜਾਬ ਸ਼ਾਮਲਾਟ ਬਣਾ ਦਿੱਤਾ ਗਿਆ। ਅੱਜ ਜਿਹੜਾ ਵੀ ਦਿੱਲੀ ਦੱਖਣ ਦਾ ਚੱਲਿਆ ਹੋਇਆ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨਾਂ ਲੈ ਰਿਹਾ ਤੇ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਬਦਲੀ ਜਾ ਰਹੀ ਹੈ। ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਵਿਰਾਸਤ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ, ਪੰਜਾਬ ਦੀ ਬੋਲੀ ਨੂੰ ਮਾਰਿਆ ਜਾ ਰਿਹਾ। ਸੋ ਪੰਜਾਬੀਓ, ਆਪਣੀਆਂ ਅੱਖਾਂ ਖੋਲੋ। ਸਾਨੂੰ ਅੱਜ ਕੀ ਕਰਨ ਦੀ ਲੋੜ ਆ? ਸਾਨੂੰ ਅੱਜ ਇੱਕ ਆਵਾਜ਼ ਬਣਨ ਦੀ ਲੋੜ ਆ ਪੰਜਾਬ ਦੇ ਲਈ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ, ਜਿਵੇਂ ਦੂਜੇ ਸੂਬਿਆਂ ਨੇ ਕਾਨੂੰਨ ਬਣਾਏ ਆ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਇਹ ਕਾਨੂੰਨ ਬਣਾਵੇ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਾ ਲੈ ਸਕੇ। ਜੇ ਅਸੀਂ ਇਹ ਆਵਾਜ਼ ਬੁਲੰਦ ਕਰਾਂਗੇ, ਅਸੀਂ ਇਕੱਠੇ ਹੋ ਕੇ ਬੋਲਾਂਗੇ, ਤਾਂ ਹੀ ਜਾ ਕੇ ਇਹ ਜਿਹੇ ਕਾਨੂੰਨ ਜਿਹੜੇ ਉਹ ਬਣਨੇ ਆ। ਹੁਣ ਅਗਲੀ ਗੱਲ ਆਪਾਂ ਕਰਦੇ ਹਾਂ। ਸਰਕਾਰ ਨੇ ਪਿੱਛੇ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਸਰਕਾਰ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਦੇ ਕਰੀਬ ਜਿਹੜੀਆਂ ਪੰਜਾਬ ਪੁਲਿਸ ਦੀਆਂ ਕਾਂਸਟੇਬਲ ਦੀਆਂ ਪੋਸਟਾਂ ਕੱਢੀਆਂ ਨੇ ਤੇ ਕੁਝ ਪੋਸਟਾਂ ਜਿਹੜੀਆਂ ਸਹਾਇਕ ਲਾਈਨਮੈਨ ਦੀਆਂ ਕੱਢੀਆਂ ਗਈਆਂ ਨੇ। ਦੇਖੋ, ਇਹਨਾਂ ਨੌਕਰੀਆਂ ਦੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ। ਹੈਰਾਨੀਜਨਕ ਗੱਲ ਦੇਖੋ, ਪਹਿਲਾਂ ਵੀ ਵੱਖ-ਵੱਖ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਭਗਵੰਤ ਮਾਨ ਰੋਜ਼ ਦਮਗਜੇ ਮਾਰਦਾ ਕਿ ਮੈਂ ਪੰਜਾਹ ਹਜ਼ਾਰ ਨੌਕਰੀ ਦਿੱਤੀ, ਮੈਂ ਸੱਠ ਹਜ਼ਾਰ ਨੌਕਰੀ ਦਿੱਤੀ। ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ ਕਿ ਮਾਨ ਸਾਹਿਬ, ਤੁਸੀਂ ਇਹਦੇ ਅੰਕੜੇ ਲੋਕਾਂ ਦੇ ਸਾਹਮਣੇ ਰੱਖੋ ਕਿ ਇਹਨਾਂ 'ਚ ਗੈਰ ਪੰਜਾਬੀ ਕਿੰਨੇ ਆ। ਤਰਵੰਜਾ ਤਰਵੰਜਾ, ਬਵੰਜਾ ਬਵੰਜਾ ਫੀਸਦੀ ਇੱਥੇ ਬਾਹਰਲੇ ਸੂਬਿਆਂ ਦੇ ਲੋਕ ਭਰਤੀ ਕਰ ਲਏ ਗਏ ਆ। ਕਿਵੇਂ? ਚੋਰਮੋਰੀ ਰਾਹੀਂ ਕੀਤੇ ਗਏ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਇਹਨਾਂ ਨੇ ਜਿਹੜਾ ਹੁਣ ਆਪਣਾ ਨਵੀਆਂ ਭਰਤੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਵਿੱਚ ਪੰਜਾਬੀ ਸਿਰਫ ਦਸ ਅੰਕਾਂ ਦੀ ਰੱਖੀ ਗਈ ਹੈ, ਦਸ ਅੰਕਾਂ ਦੀ ਪੰਜਾਬੀ। ਹਿਮਾਚਲ ਦੇ ਵਿੱਚ ਹਿਮਾਚਲ ਦਾ ਬੋਨਾਫਾਈਡ ਜਿਹੜਾ ਉੱਥੋਂ ਕਈ ਸਦੀਆਂ ਦਹਾਕਿਆਂ ਤੋਂ ਰਹਿ ਰਿਹਾ, ਉਹੀ ਅਪਲਾਈ ਕਰ ਸਕਦਾ, ਦੂਜਾ ਬੰਦਾ ਹਿਮਾਚਲ 'ਚ ਨੌਕਰੀ ਲਈ ਅਪਲਾਈ ਨਹੀਂ ਕਰ ਸਕਦਾ। ਮਹਾਰਾਸ਼ਟਰ ਦੇ ਵਿੱਚ ਪੱਚੀ ਪਰਸੈਂਟ ਰੱਖੇ ਗਏ ਉਹਨਾਂ ਦੀ ਆਪਣੀ ਬੋਲੀ ਮਰਾਠੀ ਦੇ। ਹਰਿਆਣੇ 'ਚ ਪੈਂਤੀ ਪਰਸੈਂਟ ਨੇ ਉਹਨਾਂ ਦੀ ਜੀਕੇ ਜਨਰਲ ਨੌਲੇਜ ਲਾ ਕੇ ਤੇ ਉਹਨਾਂ ਦੀ ਬੋਲੀ ਦੇ ਲਈ। ਰਾਜਸਥਾਨ ਦੇ ਵਿੱਚ ਪੰਜਾਹ ਪਰਸੈਂਟ ਹੈ ਜੀਕੇ ਦੇ ਨੰਬਰ ਤੇ ਨਾਲ ਉਹਨਾਂ ਦੀ ਜਿਹੜੀ ਬੋਲੀ ਆ। ਤੇ ਪੰਜਾਬ ਦੇ ਵਿੱਚ ਕਿਸੇ ਨੇ ਜੇ ਨੌਕਰੀ ਲਈ ਅਪਲਾਈ ਕਰਨਾ ਤੇ ਦਸ ਅੰਕਾਂ ਦੀ ਪੰਜਾਬੀ ਹੈ ਜੀ, ਤੇ ਨਾਲ ਇੱਕ ਪੇਪਰ ਰੱਖਤਾ ਇਹਨਾਂ ਨੇ ਪੰਜਾਹ ਨੰਬਰ ਦਾ ਕਿ ਆਹ ਪੇਪਰ ਤੁਸੀਂ ਪੰਜਾਹ ਨੰਬਰ ਦਾ ਦੇਣਾ, ਤੇ ਉਸ ਪੇਪਰ ਦੇ ਜਿਹੜੇ ਨੰਬਰ ਆ ਉਹ ਤੁਹਾਡੀ ਮੈਰਿਟ ਦੇ ਵਿੱਚ ਦਰਜ ਨਹੀਂ ਹੋਣੇ। ਉਹ ਮੈਰਿਟ ਜਿਹੜੀ ਬਣਦੀ ਹੈ ਉਸ ਦਰਜ ਨਹੀਂ ਹੋਣੇ, ਉਹ ਵੈਸੇ ਹੀ ਹੈ। ਉਹ ਇਕੱਲਾ ਟੈਸਟ ਰੱਖਿਆ ਗਿਆ ਵੀ ਤੁਸੀਂ ਆਹ ਪੰਜਾਹ ਨੰਬਰ ਦਾ ਪੇਪਰ ਆ ਤੇ ਇਹਨੂੰ ਜੇ ਪਾਸ ਕਰ ਲਿਆ, ਤੁਸੀਂ ਜਿੱਥੋਂ ਦੇ ਵੀ ਹੈਗੇ ਆ, ਤੁਸੀਂ ਪੰਜਾਬ ਚ ਆ ਕੇ ਨੌਕਰੀ ਲੈ ਸਕਦੇ ਆ। ਤੇ ਉਹ ਪੇਪਰ ਪਤਾ ਕਿਹੋ ਜਿਹਾ ਹੁੰਦਾ? ਹਫ਼ਤੇ 'ਚ ਕਿੰਨੇ ਦਿਨ ਹੁੰਦੇ ਆ ਜੀ, ਸਾਲ 'ਚ ਕਿੰਨੇ ਮਹੀਨੇ ਹੁੰਦੇ ਆ ਜੀ, ਹਫ਼ਤੇ ਦੇ ਵਿੱਚ ਦਿਨਾਂ ਦੇ ਨਾਂ ਦੱਸੋ ਜੀ, ਮੰਗਲਵਾਰ ਤੇ ਵੀਰਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ ਜੀ? ਇਹੋ ਜਿਹੇ ਪ੍ਰਸ਼ਨ ਹੁੰਦੇ ਨੇ ਉਸ ਪੇਪਰ ਦੇ। ਇੰਨਾ ਸੌਖਾ ਪੇਪਰ ਸੈੱਟ ਕੀਤਾ ਜਾਂਦਾ ਕਿ ਜਿਹੜਾ ਮਰਜ਼ੀ ਬੰਦਾ ਆ ਕੇ ਉਹਨੂੰ ਪਾਸ ਕਰਕੇ ਤੇ ਪੰਜਾਬ ਦੇ ਵਿੱਚ ਨੌਕਰੀਆਂ ਲੈ ਰਿਹਾ। ਸਾਰੇ ਸੂਬੇ ਆਪਣੀ ਧਰਤੀ ਨੂੰ ਬਚਾਉਣ ਲਈ, ਆਪਣੇ ਸੱਭਿਆਚਾਰ ਨੂੰ ਬਚਾਉਣ ਲਈ, ਆਪਣੀ ਬੋਲੀ ਨੂੰ ਬਚਾਉਣ ਲਈ, ਆਪਣੇ ਜਿਹੜੇ ਕੁਦਰਤੀ ਸਰੋਤ ਆ, ਵਸੀਲੇ ਆ, ਉਹਨਾਂ ਨੂੰ ਬਚਾਉਣ ਲਈ, ਆਪਣੇ ਲੋਕਾਂ, ਆਪਣੇ ਮੂਲ ਨਿਵਾਸੀਆਂ ਨੂੰ ਨੌਕਰੀ ਦੇਣ ਲਈ ਕਾਨੂੰਨ ਬਣਾ ਰਹੇ ਨੇ। ਪਰ ਪੰਜਾਬ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਿੰਨ ਸੌ ਬੰਦਾ, ਮੈਂ ਬੜੇ ਲੰਮੇ ਸਮੇਂ ਤੋਂ ਕੈਪਟਨ ਨੂੰ ਮਿਲਿਆ, ਚੰਨੀ ਨੂੰ ਮਿਲਿਆ ਜਦੋਂ ਮੁੱਖ ਮੰਤਰੀ ਹੁੰਦੇ ਸੀਗੇ, ਭਗਵੰਤ ਮਾਨ ਨੂੰ ਮਿਲਿਆ ਕਿ ਜਿਹੜਾ ਤਿੰਨ ਸੌ ਬੰਦਾ ਪੈਰਾਮਿਲਟਰੀ ਫੋਰਸ ਦੇ ਵਿੱਚੋਂ ਲਿਆ ਕੇ ਸੀਐਮ ਸਿਕਿਉਰਿਟੀ ਦੇ ਵਿੱਚ ਭਰਤੀ ਕੀਤਾ ਗਿਆ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਭਰਤੀ ਕੀਤੇ ਗਏ ਆ, ਡੀਐਸਪੀ ਤੱਕ ਭਰਤੀ ਕੀਤੇ ਗਏ ਆ, ਉਹਨਾਂ ਨੂੰ ਮਰਜ ਕਰ ਦਿੱਤਾ ਗਿਆ ਪੰਜਾਬ ਪੁਲਿਸ ਦੇ ਵਿੱਚ। ਪੰਜਾਬ ਪੁਲਿਸ ਦੇ ਜਿਹੜੇ ਸਾਡੇ ਪੰਜਾਬ ਦੇ ਅਧਿਕਾਰੀ ਸੀ, ਉਹਨਾਂ ਦੀਆਂ ਸੀਨੀਅਰਟੀਆਂ ਮਾਰ ਦਿੱਤੀਆਂ ਗਈਆਂ। ਮੈਂ ਮੁੱਖ ਮੰਤਰੀਆਂ ਨੂੰ ਮਿਲਦਾ ਰਿਹਾ, ਮੈਂ ਗ੍ਰਹਿ ਮੰਤਰੀਆਂ ਨੂੰ ਮਿਲਦਾ ਰਿਹਾ ਪੰਜਾਬ ਦਿਆਂ ਨੂੰ, ਵੀ ਇਹਦਾ ਹੱਲ ਕਰੋ, ਇਹਦੀ ਪੜਤਾਲ ਕੀਤੀ ਜਾਵੇ, ਬੰਦੇ ਭਰਤੀ ਕਿਵੇਂ ਹੋਏ, ਕਿਹਨੇ ਕੀਤੇ। ਇਹ ਸ਼ੁਰੂ ਕੀਤਾ ਕੰਮ ਬਾਦਲਾਂ ਨੇ, ਫਿਰ ਜਾਂਦਾ ਜਾਂਦਾ ਕੰਡੇ ਬੀਜ ਗਿਆ ਕੈਪਟਨ ਇੱਥੇ, ਪਰ ਕੋਈ ਉਹ ਤੇ ਸੁਣਵਾਈ ਨਹੀਂ, ਕੋਈ ਕਾਰਵਾਈ ਨਹੀਂ, ਉਹ ਜਿਉਂ ਦੀ ਤਿਉਂ ਚੱਲ ਰਿਹਾ ਕੰਮ। ਹੋਰ ਬੰਦੇ ਭਰਤੀ ਅੱਜ ਵੀ ਕੀਤੇ ਜਾ ਰਹੇ ਆ। ਇਹਦਾ ਹੋਰ ਸਾਡੇ ਜਿਹੜੇ ਹਿੱਕ ਦੇ ਵਿੱਚ ਕਿੱਲ ਠੋਕ ਗਿਆ ਜਾਂਦਾ ਜਾਂਦਾ ਕੈਪਟਨ ਵੀਹ ਸੌ ਵੀਹ ਦੇ ਵਿੱਚ। ਹੋਰ ਦੇਖੋ, ਵੀਹ ਸੌ ਵੀਹ ਦੇ ਵਿੱਚ ਕੈਪਟਨ ਇੱਕ ਕਾਨੂੰਨ ਬਣਾ ਗਿਆ ਵੀ ਜਿਹੜੇ ਇੱਥੇ ਕਲੋਨੀਆਂ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਆ, ਝੁੱਗੀਆਂ ਝੋਪੜੀਆਂ ਵਾਲਿਆਂ ਨੂੰ ਕੱਢਿਆ ਨਹੀਂ ਜਾਊਗਾ, ਉਠਾਇਆ ਨਹੀਂ ਜਾਊਗਾ। ਜੇ ਉਹ ਬੈਠੇ ਆ ਤਾਂ ਉਹ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜਾਊਗੀ। ਜੇ ਕੋਈ ਉੱਥੇ ਉਹਨਾਂ ਨੇ, ਸਰਕਾਰ ਨੇ ਕੋਈ ਪ੍ਰੋਜੈਕਟ ਬਣਾਉਣਾ, ਕੋਈ ਕੋਈ ਇਮਾਰਤ ਬਣਾਉਣੀ ਆ, ਕੋਈ ਵੀ ਉੱਥੇ ਆਪਣਾ ਕੋਈ ਇਸ ਤਰ੍ਹਾਂ ਦਾ ਕੋਈ ਬਿਲਡਿੰਗ ਬਣਨੀ ਆ, ਕੋਈ ਉੱਥੇ ਦਫ਼ਤਰ ਬਣਾਉਣਾ, ਤਾਂ ਉਹਦੇ ਬਦਲੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਆ ਉਹਨਾਂ ਨੂੰ ਕਦੇ ਪੰਜਾਬ ਦੇ ਵਿੱਚ ਹੋਰ ਜ਼ਮੀਨ ਦੇ ਦਿੱਤੀ ਜਾਊਗੀ। ਵੀਹ ਸੌ ਵੀਹ ਦੇ ਵਿੱਚ ਇਹ ਕੈਪਟਨ ਜਾਂਦਾ ਜਾਂਦਾ ਕਿੱਲ ਠੋਕ ਗਿਆ ਪੰਜਾਬ ਦੀ ਹਿੱਕ ਤੇ। ਹੁਣ ਝੁੱਗੀਆਂ ਝੋਪੜੀਆਂ 'ਚ ਪੰਜਾਬੀ ਤਾਂ ਬਹਿੰਦੇ ਨਹੀਂ, ਝੁੱਗੀਆਂ ਝੋਪੜੀਆਂ 'ਚ ਬੈਠਦੇ ਨੇ ਬਾਹਰਲੇ ਸੂਬਿਆਂ ਦੇ ਬੰਦੇ ਆ ਕੇ। ਕੋਈ ਰੇਲਵੇ ਸਟੇਸ਼ਨ ਦੇ ਕੋਲੇ ਬੈਠਾ, ਕੋਈ ਪੁਲ ਥੱਲੇ ਬੈਠਾ, ਕੋਈ ਨਹਿਰਾਂ ਤੇ ਬੈਠਾ, ਕੋਈ ਦਰਿਆਵਾਂ ਦੇ ਕੰਢੇ ਬੈਠਾ। ਉਹ ਕਾਨੂੰਨ ਦੇ ਤਹਿਤ ਜੇ ਕੱਲ੍ਹ ਨੂੰ ਉਠਾਏ ਵੀ ਜਾਣਗੇ ਤਾਂ ਆਪ ਦੇ ਸਾਡੇ ਆਪ ਦੇ ਗੱਦਾਰ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਗ੍ਹਾ ਦੇਣੀ ਪੈਣੀ ਆ। ਸੋ ਇਸ ਤਰ੍ਹਾਂ ਪੰਜਾਬ ਨੂੰ ਭਰਾਵੋ ਬਰਬਾਦ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ ਪੰਜਾਬ ਨੂੰ। ਕੋਈ ਇੱਥੇ ਵਾਲੀ ਵਾਰਸ ਨਹੀਂ, ਕੋਈ ਰਾਜਾ ਬਾਬੂ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ, ਕੱਖ ਨਹੀਂ ਹੋ ਰਿਹਾ ਇੱਥੇ। ਸੋ ਪੰਜਾਬੀਓ, ਲੰਮੇ ਸਮੇਂ ਤੋਂ ਅਸੀਂ ਇਹ ਕਹਿ ਰਹੇ ਹਾਂ, ਉਹ ਲੋਕੋ ਉੱਠ ਕੇ ਆਵਾਜ਼ ਬੁਲੰਦ ਕਰੋ। ਆ ਸਾਰੇ ਗੱਦਾਰ ਆ, ਲਾਹਨਤੀ ਲੋਕ ਆ, ਲੀਡਰ ਜਿਹੜੇ ਇੱਥੇ, ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਇਸ ਵੇਲੇ ਚਾਹੇ ਸੁਖਬੀਰ ਸਿੰਘ ਬਾਦਲ ਹੈ ਜਾਂ ਕੋਈ ਹੋਰ ਹੈ, ਬੀਜੇਪੀ ਨੂੰ ਜਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ, ਵੀ ਆਹ ਜੇ ਕਾਨੂੰਨ ਦੂਜੇ ਸੂਬਿਆਂ ਦੇ ਵਿੱਚ ਬਣ ਸਕਦੇ ਆ, ਤਾਂ ਪੰਜਾਬ ਦੇ ਵਿੱਚ ਤੁਸੀਂ ਕਿਉਂ ਨਹੀਂ ਬਣਾ ਰਹੇ? ਕੀ ਤੁਹਾਡੀ ਮਜਬੂਰੀ ਹੈ? ਤੁਹਾਡੀਆਂ ਸਰਕਾਰਾਂ, ਮੈਂ ਰਾਜੇ ਵੜਿੰਗ ਨੂੰ ਪੁੱਛਣਾ ਚਾਹੁੰਦਾ, ਤੁਹਾਡੀ ਸਰਕਾਰ ਹੈ ਕਾਂਗਰਸ ਦੀ ਹਿਮਾਚਲ ਦੇ ਵਿੱਚ, ਉੱਥੇ ਬੋਨਾਫਾਈਡ ਲਾਗੂ ਹੁੰਦਾ ਹੈ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਜ਼ਮੀਨ ਨਹੀਂ ਲੈ ਸਕਦਾ। ਤੁਹਾਡੀ ਸਰਕਾਰ ਹੈ, ਤੁਹਾਡੀ ਇੱਕ ਪਾਰਟੀ ਹੈ, ਤੁਸੀਂ ਉੱਥੋਂ ਜੋ ਦਿੱਲੀੋਂ ਹੁਕਮ ਆਉਂਦਾ ਤੁਸੀਂ ਉਹੀ ਅੱਗੇ ਉਹਨੂੰ ਅਮਲੀ ਰੂਪ 'ਚ ਲਾਗੂ ਕਰਦੇ ਆ। ਬੀਜੇਪੀ ਦੀ ਸਰਕਾਰ ਉੱਤਰਾਖੰਡ ਦੇ ਵਿੱਚ ਹੈ, ਜਿਹਨੇ ਅੱਜ ਐਲਾਨ ਕਰਤਾ, ਅੱਜ ਹੁਕਮ ਕਰਤਾ ਕਿ ਇੱਥੇ ਸਾਡੇ ਕੋਈ ਬੰਦਾ ਬਾਹਰਲਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤਾਂ ਸਾਡਾ ਫਰਜ਼ ਬਣਦਾ ਹੈ, ਤੁਸੀਂ ਪੰਜਾਬ ਨੂੰ ਬਰਬਾਦ ਕਰਨ ਵਾਲੇ ਲੋਕ ਹੈ, ਤੁਹਾਨੂੰ ਕੋਈ ਮਤਲਬ ਨਹੀਂ ਕਿ ਪੰਜਾਬ ਨਾਲ ਕੀ ਹੋ ਰਿਹਾ, ਪੰਜਾਬ ਦੇ ਕੁਦਰਤੀ ਵਸੀਲੇ ਤਬਾਹ ਕੀਤੇ ਜਾ ਰਹੇ ਆ, ਬੋਲੀ ਮਾਰੀ ਜਾ ਰਹੀ ਹੈ, ਨੌਕਰੀਆਂ ਖੋਹੀਆਂ ਜਾ ਰਹੀਆਂ, ਪੰਜਾਬ ਦੀ ਧਰਤੀ ਤੇ ਕਬਜ਼ੇ ਹੋ ਰਹੇ ਆ। ਤਾਂ ਇਹ ਪੰਜਾਬ ਲਈ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ। ਜੇ ਦੂਜੇ ਸੂਬਿਆਂ 'ਚ ਬਣ ਸਕਦੇ ਆ ਤਾਂ ਪੰਜਾਬ 'ਚ ਕਿਉਂ ਨਹੀਂ? ਅਗਲੀ ਗੱਲ ਮੈਂ ਜਿਹੜੀ ਕਰਨ ਲੱਗਿਆ ਆ, ਇੱਕ ਥੋੜ੍ਹੀ ਜਿਹੀ ਵੀਡੀਓ ਦੇਖਿਓ ਕਿ ਜੋ ਇੱਥੇ ਹਾਲਾਤ ਪੰਜਾਬ ਦੇ ਦਿਨੋਂ ਦਿਨ ਵੱਧ ਤੋਂ ਵੱਧਤਰ ਹੁੰਦੇ ਤੁਰੇ ਜਾ ਰਹੇ ਆ। ਸਾਰਿਆਂ ਨੇ ਦੇਖੀ ਆ ਤੁਸੀਂ, ਇਹ ਕੱਲ੍ਹ ਦੀ ਘਟਨਾ ਹੈ।
ਨਹੀਂ, ਤੂੰ ਪਹਿਲਾਂ ਉਹਦਾ ਮਜ਼ਾਕ ਬਣਾ ਰਿਹਾ ਖੜ ਕੇ। ਜੇ ਤੂੰ ਚੰਗਾ ਤੂੰ ਦੁਕਾਨਦਾਰ ਬੰਦਾ, ਤੂੰ ਸਹੀ ਕਰ ਰਿਹਾ ਹੈ? ਮੈਂ ਕੀ ਕਰ ਰਿਹਾ? ਮੈਂ ਪੈਸਾ ਮੋੜ ਡਰਾਮਾ ਦੇ ਪੈਸੇ ਮੋੜਦਾ, ਫਿਰ ਤੂੰ ਡਰਾਮੇਬਾਜ਼ੀ ਕਰ ਰਿਹਾ ਪਿੱਛੋਂ ਜਨਾਨੀ ਨਾਲ ਦੇਖ ਕੇ। ਤੈਨੂੰ ਸ਼ਰਮ ਨਹੀਂ ਆ ਰਹੀ? ਮੇਰੇ ਮਾੜਾ ਲੇਡੀ ਤੂੰ ਜਾਣ ਕੇ ਡਰਾਮੇਬਾਜ਼ੀ ਕਰ ਰਿਹਾ। ਇੰਨੇ ਹੈਵੀ ਹੋਵੋਗੇ ਹੁਣ? ਇੰਨਾ ਹੈਵੀ ਹੋਵੇਂਗਾ ਤੂੰ ਹੁਣ? ਜੇ ਤੇਰੀ ਘਰ ਵਾਲੀ, ਤੇਰੀ ਤੇਰੀ ਮਾਂ ਤੇਰੇ ਨਾਲ ਹੋਵੇ, ਤੂੰ ਕਰੇਗਾ ਏਦਾਂ? ਤੂੰ ਕਰੇਗਾ ਤੇਰੀ ਮਾਂ ਨਾਲ ਹੋਵੇ? ਸਾਲਿਆ ਤੂੰ, ਤੁਸੀਂ ਹੈਵੀ ਹੋਣ ਲੱਗ ਗਏ ਹੋ।
ਸੋ ਇਹ ਕੱਲ੍ਹ ਦੀ ਲੁਧਿਆਣੇ ਦੀ ਘਟਨਾ ਹੈ। ਲੁਧਿਆਣੇ ਦੇ ਵਿੱਚ ਕੱਲ੍ਹ ਇਹ ਰੇਹੜੀ ਵਾਲਿਆਂ ਵੱਲੋਂ ਇੱਕ ਪੰਜਾਬੀ ਬੰਦੇ ਦੀ ਕੁੱਟਮਾਰ ਕੀਤੀ ਗਈ ਹੈ, ਜਲੀਲ ਕੀਤਾ ਗਿਆ ਨਾਲ ਦੇ ਘਰ ਵਾਲੀ ਹੋਣ ਦੇ ਬਾਵਜੂਦ। ਕਿੱਥੇ ਸੁੱਤਾ ਪਿਆ ਪ੍ਰਸ਼ਾਸਨ ਭਾਈ? ਕਿੱਥੇ ਲੁਧਿਆਣੇ ਦਾ ਸੀਪੀ ਸੁੱਤਾ ਪਿਆ, ਕਿੱਥੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ? ਕਿ ਉਦੋਂ ਜਾਗੋਗੇ ਜਦੋਂ ਕੁੰਬੜਾਂ ਵਾਲੀ ਵਰਗੀ ਘਟਨਾ ਵਾਪਰ ਜੂਗੀ, ਜਿਵੇਂ ਕੁੰਬੜਾਂ ਦੇ ਵਿੱਚ ਦੋ ਨੌਜਵਾਨ ਮਾਰ ਦਿੱਤੇ ਗਏ ਸੀ। ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦਾ ਪਿਛੋਕੜ ਨਹੀਂ ਚੈੱਕ ਕੀਤਾ ਜਾਂਦਾ, ਕਿਤੋਂ ਵੀ ਆ ਕੇ ਇੱਥੇ ਬਹਿ ਜਾਂਦੇ ਆ ਤੇ ਇੱਥੇ ਕ੍ਰਾਈਮ ਕਰਕੇ ਤੁਰ ਜਾਂਦੇ ਆ। ਅਸੀਂ ਕਿੰਨੇ ਚਿਰ ਦੀ ਇਹ ਮੰਗ ਉਠਾ ਗੱਲ ਕਰ ਰਹੇ ਹਾਂ, ਮੰਗ ਉਠਾ ਰਹੇ ਹਾਂ, ਆਵਾਜ਼ ਉਠਾ ਰਹੇ ਹਾਂ, ਮੰਗ ਕਰ ਰਹੇ ਹਾਂ ਵੀ ਭਾਈ ਜਿਹੜੇ ਬੰਦੇ ਵੀ ਇੱਥੇ ਕੰਮ ਕਰਨ ਆਉਂਦੇ ਆ ਪੰਜਾਬ ਦੇ ਵਿੱਚ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਅੱਗੇ ਕਦੇ ਆਪਾਂ ਪੰਜਾਬ ਦੇ ਵਿੱਚ ਦੇਖਿਆ ਸੀ ਪੰਜਾਬੀ ਬੰਦੇ ਵੀ ਰੇਹੜੀਆਂ ਲਾਉਂਦੇ ਆ ਜਾਂ ਲਾਉਂਦੇ ਸੀ ਵੀ ਆਏ ਉਹ ਗਾਹਕ ਦੇ ਗਲ ਪੈਂਦੇ ਆ, ਵੀਹ ਵੀਹ ਪੱਚੀ ਪੱਚੀ ਬੰਦੇ ਇਕੱਠੇ ਹੋ ਕੇ ਗਲ ਪੈ ਰਹੇ ਆ।
ਸੋ ਦਿਨੋਂ ਦਿਨ ਪੰਜਾਬ ਨੂੰ ਅੱਗ ਲਾਉਣ ਦੀ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਪੰਜਾਬ ਨੂੰ ਬਹੁਤ ਵੱਡੇ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਵੀ ਲਾਂਬੂ ਲਾਏ ਜਾਣੇ ਆ, ਪੰਜਾਬ ਨੂੰ ਬਲਦੀ ਦੇ ਬੂਥੇ 'ਚ ਪਾਇਆ ਜਾਣਾ ਸਾਰਾ ਉਹ ਮਾਹੌਲ। ਇਹ ਇਹਦਾ ਜ਼ਿੰਮੇਵਾਰ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ। ਅੱਜ ਆ ਘਟਨਾ ਤੋਂ ਬਾਅਦ ਮੈਨੂੰ ਦੋ ਫੋਨ ਆਏ ਲੁਧਿਆਣੇ ਤੋਂ, ਮਹਾਜਨ ਭਰਾ ਸਾਡੇ ਦੁਕਾਨਦਾਰ ਬਾਣੀਏ, ਕਹਿੰਦੇ ਬਾਈ ਜੀ ਕੀ ਕਰਗੇ, ਸਾਡੀਆਂ ਸਾਰੀਆਂ ਦੁਕਾਨਾਂ ਦੇ ਮੂਹਰੇ ਰੇਹੜੀਆਂ ਲਾਈਆਂ ਹੋਈਆਂ ਫੱਟੇ ਫੁੱਟੇ ਲਾ ਕੇ, ਜੇ ਬੋਲਦੇ ਆ ਮਾੜਾ ਮੋਟਾ ਇਹਨਾਂ ਨੂੰ ਕਹਿੰਦੇ ਆ ਤਾਂ ਸਾਰੇ ਇਕੱਠੇ ਹੋ ਕੇ ਗਲ ਪੈਂਦੇ ਆ, ਜੇ ਪ੍ਰਸ਼ਾਸਨ ਕੋਲ ਜਾਂਦੇ ਕੋਈ ਸੁਣਵਾਈ ਨਹੀਂ। ਇਹ ਕੀ ਹੋ ਰਿਹਾ ਪੰਜਾਬ ਦੇ ਨਾਲ ਯਾਰ? ਅਸੀਂ ਕਦੇ ਨਹੀਂ ਕਿਹਾ ਕਿ ਕੋਈ ਇੱਥੇ ਕੰਮ ਕਰਨ ਨਾ ਆਵੇ, ਕੰਮ ਕਰਨ ਆਉਣ, ਜੀ ਸਦਕੇ ਆਉਣ, ਪਰ ਇਹਨਾਂ ਨੂੰ ਇਹ ਇਹ ਕਿਹਨੇ ਅਧਿਕਾਰ ਦਿੱਤਾ ਵੀ ਇੱਥੇ ਆ ਕੇ ਗੁੰਡਾਗਰਦੀ ਕਰੋ, ਗਲ ਪਾਓ ਇੱਥੇ ਲੋਕਾਂ ਦੇ, ਗਲਾਮੇ ਫੜੋ, ਦਾੜੀਆਂ ਪੱਟੋ। ਸੋ ਇਹਦੇ ਉੱਤੇ ਵੀ ਸਰਕਾਰ ਨੂੰ ਨੱਥ ਪਾਉਣ ਦੀ ਲੋੜ ਹੈ। ਇਹੋ ਜਿਹੇ ਜਿੰਨੇ ਬੰਦੇ ਆ ਰਹੇ ਆ ਉਹਨਾਂ ਦਾ ਸਾਰਿਆਂ ਦਾ ਵੈਰੀਫਿਕੇਸ਼ਨ ਕਰਕੇ ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਵੇ, ਪੜਤਾਲ ਕੀਤੀ ਜਾਵੇ, ਕੌਣ ਹੈ, ਪਿਛੋਕੜ ਕੀ ਹੈ, ਕਿੱਥੋਂ ਆਏ ਆ। ਦੂਜੀ ਮੈਂ ਗੱਲ ਫੇਰ ਕਹਿਣਾ, ਪੰਜਾਬ ਦੇ ਲੋਕੋ, ਆਪਾਂ ਨੂੰ ਕਿਸੇ ਤਰ੍ਹਾਂ ਦੀ ਉਕਸਾਹਟ ਦੇ ਵਿੱਚ ਆਉਣ ਦੀ ਲੋੜ ਨਹੀਂ। ਇਹ ਬਹੁਤ ਤਰ੍ਹਾਂ ਦੇ ਡਰਾਮੇ ਇੱਥੇ ਏਜੰਸੀਆਂ ਦੁਆਰਾ ਜਾਂ ਇੱਥੋਂ ਦੀਆਂ ਸਰਕਾਰਾਂ ਦੁਆਰਾ ਵੀ ਕਿਵੇਂ ਆਪਣੇ ਲੋਕਾਂ ਨੂੰ ਇਹਨਾਂ ਨੇ ਦੁਬਾਰਾ ਫੇਰ ਉਸ ਤਰੀਕੇ ਮਾਹੌਲ 'ਚ ਲਿਜਾ ਕੇ ਆਪਣਾ ਨੁਕਸਾਨ ਕਰਨਾ ਚਾਹੁੰਦੇ ਆ। ਅਸੀਂ ਇਸ ਮੁੱਦੇ ਨੂੰ ਸਰਕਾਰਾਂ ਦੇ ਮੁੱਦੇ ਬਣਾਉਣਾ, ਸਰਕਾਰਾਂ ਦੇ ਧਿਆਨ 'ਚ ਲਿਆਉਣਾ, ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਹੈ। ਕਿਸੇ ਕੋਈ ਉਕਸਾਹਟ ਵਾਲੀ ਕਾਰਵਾਈ, ਕੋਈ ਭੜਕਾਹਟ ਵਾਲੀ ਕਾਰਵਾਈ ਕਰਨ ਦੀ ਨਹੀਂ ਲੋੜ। ਬਹੁਤੇ ਬੰਦੇ ਕਹਿੰਦਾ ਬਾਈ ਐਂ ਕਰ ਦਿਆਂਗੇ, ਬਾਈ ਉਹ ਕਰ ਦਿਆਂਗੇ, ਬਾਈ ਫੱਟੇ ਚੱਕ ਦਿਆਂਗੇ, ਇਹ ਤਾਂ ਚਾਹੁੰਦੇ ਆ। ਅਸੀਂ ਦਬਾਅ ਬਣਾ ਕੇ, ਅਸੀਂ ਪੂਰੇ ਲੋਕ ਪੰਜਾਬ ਦੇ ਆਵਾਜ਼ ਬੁਲੰਦ ਕਰਕੇ ਜੇ ਅਸੀਂ ਸਰਕਾਰ ਤੇ ਦਬਾਅ ਬਣਾ ਜਾਈਏ ਵੀ ਇਹ ਕਾਨੂੰਨ ਬਣਨਾ ਚਾਹੀਦਾ ਕਿ ਜੇ ਪੰਜਾਬ ਦੇ ਵਿੱਚ ਵੋਟ ਬਣਾਉਣੀ ਆ ਤਾਂ ਸ਼ਰਤਾਂ ਤਹਿਤ ਬਣਾਈ ਜਾਵੇ ਜਿਵੇਂ ਦੂਜੇ ਸੂਬਿਆਂ 'ਚ। ਜੇ ਪੰਜਾਬ ਜ਼ਮੀਨ ਲੈਣੀ ਆ ਤਾਂ ਸ਼ਰਤਾਂ ਤਹਿਤ ਹੀ ਮਿਲੂਗੀ ਜਿਵੇਂ ਦੂਜੇ ਸੂਬਿਆਂ 'ਚ ਕਾਨੂੰਨ ਬਣੇ ਆ। ਸਾਨੂੰ ਇਹ ਆਵਾਜ਼ ਬੁਲੰਦ ਕਰਨ ਦੀ ਅੱਜ ਲੋੜ ਆ। ਤੇ ਨਹੀਂ ਆਪਾਂ ਦੇਖ ਰਹੇ ਹਾਂ ਕਿ ਚਾਰ ਚੁਫੇਰੇ ਪੰਜਾਬ ਨਾਲ ਧੱਕੇ ਦੇ ਧੱਕਾ ਹੁੰਦਾ ਤੁਰਿਆ ਜਾਂਦਾ ਤੇ ਆਪਾਂ ਚੁੱਪ ਕਰੇ ਬੈਠੇ ਆ। ਨਹੀਂ ਫਿਰ ਭਰਾਵੋ, ਸਾਡਾ ਕੁਛ ਇੱਥੇ ਪੰਜਾਬ ਦੇ ਵਿੱਚ ਜੋ ਹਾਲਾਤ ਪੰਜਾਬ ਦੇ ਆਪਾਂ ਨੂੰ ਦਿਖੀ ਜਾਂਦੇ ਆ ਉਹ ਬਚਣੇ ਨਹੀਂ ਹੈਗੇ। ਸੋ ਸਾਰੇ ਲੀਡਰਾਂ ਨੂੰ ਘੇਰ ਕੇ ਸਾਨੂੰ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਆ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਅਕਾਲੀ ਦਲ ਬਾਦਲ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ, ਚਾਹੇ ਕੋਈ ਵੀ ਆ, ਚਾਹੇ ਆਮ ਆਦਮੀ ਪਾਰਟੀ ਵਾਲੇ ਹੋਵੇ, ਵੀ ਇਹਨਾਂ ਮੁੱਦਿਆਂ ਬਾਰੇ ਦੱਸੋ ਤੁਹਾਡੀ ਕੀ ਸੋਚ ਆ। ਸਾਰੇ ਚੁੱਪ ਵੱਟ ਜਾਂਦੇ ਆ ਕਿਉਂਕਿ ਇਹਨਾਂ ਨੂੰ ਸਿਰਫ ਵੋਟਾਂ ਨਾਲ ਲੈਣ ਦੇਣਾ, ਵੋਟਾਂ ਨਾਲ ਮਤਲਬ ਆ, ਹੋਰ ਇਹਨਾਂ ਨੂੰ ਕੱਖ ਨਹੀਂ। ਪੰਜਾਬ ਦਾ ਕੀ ਬਰਬਾਦ ਹੋ ਰਿਹਾ, ਪੰਜਾਬ ਦਾ ਕੀ ਨੁਕਸਾਨ ਹੋ ਰਿਹਾ। ਇੱਕ ਬੰਦਾ ਸੁਖਪਾਲ ਸਿੰਘ ਖਹਿਰਾ, ਉਹਨੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ ਤੇ ਕੁਲਤਾਰ ਸਿੰਘ ਸੰਧਵਾਂ ਜਿਹੜਾ ਸਪੀਕਰ ਆ ਪੰਜਾਬ ਦਾ, ਨੇ ਚੱਕ ਕੇ ਰੱਦੀ ਟੋਕਰੀ 'ਚ ਮਾਰਿਆ। ਕੋਈ ਉੱਤੇ ਬਹਿਸ ਨਹੀਂ, ਕੋਈ ਵਿਚਾਰ ਚਰਚਾ ਨਹੀਂ, ਕੁਛ ਨਹੀਂ ਕੀਤਾ ਗਿਆ ਉੱਤੇ। ਉਹਨਾਂ ਨੇ ਇਹੀ ਕੀਤਾ ਸੀਗਾ ਕਿ ਪੰਜਾਬ ਦੇ ਅੰਦਰ ਇੱਕ ਕਾਨੂੰਨ ਬਣੇ ਕਿ ਜ਼ਮੀਨਾਂ ਲੈਣ ਲਈ ਸ਼ਰਤਾਂ ਹੋਣ, ਨੌਕਰੀਆਂ ਲੈਣ ਲਈ ਵੀ ਪੰਜਾਬ ਦੇ ਅੰਦਰ ਸ਼ਰਤਾਂ ਹੋਣ, ਪਰ ਉਹ ਸਾਰਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਗੱਲ ਹੀ ਨਹੀਂ ਕਰਦੇ, ਚੁੱਪ ਹੀ ਹੋ ਜਾਂਦੇ ਆ। ਕਿਉਂ ਬਈ?
ਪੰਜਾਬ ਦੇ ਲੋਕ ਆ, ਪੰਜਾਬੀ ਹੋ, ਪੰਜਾਬ ਦਾ ਖਾਂਦੇ ਹੋ, ਪੰਜਾਬ ਦਾ ਪੀਂਦੇ ਹੋ, ਪੰਜਾਬ ਦੀ ਧਰਤੀ ਤੇ ਜੰਮੇ ਹੋ, ਐਡੇ ਐਡੀ ਐਡੇ ਤਾਂ ਤੁਸੀਂ ਬੇਗੈਰਤ, ਐਡੇ ਤਾਂ ਤੁਸੀਂ ਨਖਿੱਧ ਨਾ ਬਣੋ, ਐਡੀ ਵੱਡੀ ਗਦਾਰੀ ਤਾਂ ਪੰਜਾਬ ਨਾਲ ਨਾ ਕਰੋ। ਹਰ ਸੂਬੇ ਦੇ ਮੁੱਖ ਮੰਤਰੀ ਨੂੰ, ਹਰ ਸੂਬੇ ਦੇ ਸਰਕਾਰਾਂ ਨੂੰ, ਹਰ ਸੂਬੇ ਲੋਕਾਂ ਨੂੰ ਆਪੋ ਆਪਣੇ ਖਿੱਤਿਆਂ ਦੀ, ਆਪੋ ਆਪਣੀ ਧਰਤੀ, ਆਪੋ ਆਪਣੇ ਸੱਭਿਆਚਾਰ ਦੀ ਫਿਕਰ, ਆਪੋ ਆਪਣੀ ਬੋਲੀ ਨੂੰ ਬਚਾਉਣ ਲਈ ਲੱਗੇ ਹੋਏ ਆ। ਜਾਓਗੇ ਦੱਖਣੀ ਸਟੇਟਾਂ ਦੇ ਵਿੱਚ, ਤੁਹਾਨੂੰ ਇੰਨੇ ਸਮਰਪਿਤ ਲੋਕ ਮਿਲਣਗੇ, ਜਿੰਨੇ ਵੀ ਦੱਖਣ ਵਾਲੇ ਲੋਕ ਆ ਜਾਂ ਬੰਗਾਲੀ ਲੋਕ ਆ, ਆਪਣੀ ਬੋਲੀ ਲਈ, ਆਪਣੇ ਸੱਭਿਆਚਾਰ ਲਈ, ਆਪਣੀ ਧਰਤੀ ਲਈ। ਉਹਨਾਂ ਦੇ ਲੋਕ ਵੀ ਤੇ ਉਹਨਾਂ ਦੀਆਂ ਸਰਕਾਰਾਂ ਵੀ, ਲੀਡਰ ਵੀ। ਸਾਡੇ ਲੋਕ ਚੁੱਪ ਨੇ ਤੇ ਲੀਡਰ ਸਾਡੇ ਗਦਾਰ ਹੋ ਚੁੱਕੇ ਆ, ਬੇਈਮਾਨ ਹੋ ਚੁੱਕੇ ਆ, ਜੋ ਨੁਕਸਾਨ ਪੰਜਾਬ ਦਾ ਹੋ ਰਿਹਾ। ਸੋ ਪੰਜਾਬੀਓ, ਆਹੀ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ। ਇਹਨੂੰ ਮੇਰਾ ਵੀਰ ਗੱਲ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਘਰ ਘਰ ਤੱਕ ਪਹੁੰਚਾ ਦਿਓ ਤੇ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਆਪਾਂ ਆਵਾਜ਼ ਬੁਲੰਦ ਕਰਕੇ ਇਹ, ਤਾਂ ਕਿ ਸਰਕਾਰਾਂ ਦੇ ਕੰਨਾਂ ਤੱਕ ਜਿਹੜੀ ਗੱਲ ਜਾਵੇ ਵੀ ਸਮੁੱਚੇ ਪੰਜਾਬੀ ਇਸ ਮਸਲੇ ਨੂੰ ਇਕੱਠੇ ਹੋ ਕੇ ਹੁਣ ਲੜਨ ਲਈ ਤਿਆਰ ਆ, ਸੰਘਰਸ਼ ਕਰਨ ਲਈ ਤਿਆਰ ਹੈ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਬਣਨ, ਕਿਉਂਕਿ ਜਦੋਂ ਇਹਨਾਂ ਦੀ ਵੋਟ ਮਜਬੂਰੀ ਬਣਦੀ ਹੈ ਫਿਰ ਇਹ ਕਿਸੇ ਮਸਲੇ ਨੂੰ ਹੱਥ ਪਾਉਂਦੇ ਆ, ਨਹੀਂ ਤਾਂ ਲੋੜ ਹੀ ਨਹੀਂ ਇਹਨਾਂ ਨੂੰ। ਆਪਾਂ ਪਤਾ ਨਹੀਂ ਕਿਹੜੇ ਮੁੱਦਿਆਂ ਤੇ ਵੋਟਾਂ ਪਾ ਦਿੰਦੇ ਆ, ਪਤਾ ਨਹੀਂ ਧੜਿਆਂ 'ਚ ਫਸ ਕੇ ਪਾ ਦਿੰਦੇ ਆ, ਪਤਾ ਨਹੀਂ ਕਿਵੇਂ ਵੋਟਾਂ ਪਾਈ ਜਾਂਦੇ ਆ। ਆਹ ਅਸਲ ਮੁੱਦੇ ਨੇ ਪੰਜਾਬ ਦੇ। ਜੇ ਪੰਜਾਬ ਨੂੰ ਬਚਾਉਣਾ ਨਹੀਂ, ਬਾਹਲਾ ਸਮਾਂ ਪੰਜਾਬ ਕੋਲ ਪੰਜ ਸੱਤ ਸਾਲ ਦੀ ਖੇਡ ਆ ਪੰਜਾਬ ਦੀ, ਤਾਂ ਫਿਰ ਪੰਜਾਬ ਪੰਜਾਬੀਆਂ ਦਾ ਰਹਿਣਾ ਹੀ ਨਹੀਂ ਇੱਥੇ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।